ਅੱਜ ਇੱਕ ਵਾਰ ਫੇਰ ਤੋਂ ਇਤਿਹਾਸਿਕ ਜਿੱਤ ਹੋਈ ਹੈ ਐਨਡੀਏ ਦੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇਤਿਹਾਸਿਕ ਤੀਜੀ ਵਾਰ ਅੱਜ ਸਹੁੰ ਚੱਕਣ ਜਾ ਰਹੇ ਆ ਤੇ ਤੁਸੀਂ ਖੁਸ਼ੀ ਦੀ ਲਹਿਰ ਤਾਂ ਸਾਰਿਆਂ 'ਚ ਦੇਖ ਹੀ ਰਹੇ ਹੋ। ਤੇ ਇਹਨਾਂ ਨੇ ਜ਼ੋਰ ਤਾਂ ਲਾਇਆ ਸੀ ਕਿਉਂਕਿ ਇਹ ਬਚਣਾ ਚਾਹੁੰਦੇ ਸੀ, ਪਰ ਇਹਨਾਂ ਦਾ ਜ਼ੋਰ ਚੱਲਿਆ ਨਹੀਂ। ਤੇ ਅੱਜ ਦੇਸ਼ ਦੀ ਜਿਹੜੀ ਡਿਵੈਲਪਮੈਂਟ ਹੋ ਰਹੀ ਸੀ, ਉਹ ਡਿਵੈਲਪਮੈਂਟ ਲਗਾਤਾਰ ਚੱਲਦੀ ਰਹੂਗੀ ਤੇ ਦੇਸ਼ ਵਿਕਸਿਤ ਭਾਰਤ ਵੱਲ ਵਧ ਰਿਹਾ ਹੈ ਤੇ ਡਿਵੈਲਪਡ ਕੰਟਰੀ ਜਿਵੇਂ ਕੈਨੇਡਾ, ਅਮਰੀਕਾ ਨੇ, ਉਹੋ ਜਿਹਾ ਦੇਸ਼ ਬਣ ਕੇ ਰਹੂਗਾ। ਨਰਿੰਦਰ ਮੋਦੀ ਜੀ ਨੇ ਅੱਜ ਦੁਬਾਰਾ ਤੋਂ ਫੇਰ ਸ਼ੁਰੂਆਤ ਕਰ ਦੇਣੀ ਹੈ।
ਹੋਈ ਹੈ ਸਾਨੂੰ ਪ੍ਰਧਾਨ ਮੰਤਰੀ ਜੀ ਤੀਜੀ ਵਾਰ ਬਣੇ ਨੇ ਤੇ ਸਾਨੂੰ ਤਾਂ ਪਤਾ ਹੀ ਸੀਗਾ ਜੀ, ਉਹਨਾਂ ਦੀ ਗਰੰਟੀ ਦੇ ਬਾਰੇ ਲੋਕਾਂ ਨੂੰ ਪਤਾ ਹੈ ਵੀ ਉਹਨਾਂ ਦਾ ਬਣਨਾ ਹੀ ਸੀਗਾ। ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ, ਪ੍ਰਾਊਡ ਵੀ ਬਹੁਤ ਜ਼ਿਆਦਾ ਹੋ ਰਿਹਾ ਹੈਗਾ। ਪੰਜਾਬ ਦੇ ਵਿੱਚ ਵੀ ਉਹਨਾਂ ਦਾ ਵਧੀਆ ਪ੍ਰਦਰਸ਼ਨ ਰਹੂਗਾ ਅੱਗੇ ਤੇ ਅਸੀਂ ਪੂਰਾ ਜ਼ੋਰ ਲਗਾਵਾਂਗੇ ਜਨਤਾ ਦੇ ਦਿਲਾਂ ਵਿੱਚ ਆਪਣੀ ਜਗ੍ਹਾ ਬਣਾਉਣ ਵਾਸਤੇ। ਮੋਦੀ ਸਾਹਿਬ ਨੂੰ ਸਾਰੇ ਪਸੰਦ ਕਰਦੇ ਨੇ ਤੇ ਕਰਦੇ ਰਹਿਣਗੇ ਜੀ।
ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਸੰਗਰੂਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਜਿਹੜੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜਨਤਾ ਨੂੰ, ਜਿਵੇਂ ਪੰਜਾਬ ਦੀ ਜਨਤਾ ਦਾ ਸਾਰੀ ਦਾ ਧੰਨਵਾਦ ਕਰਦਾ, ਖੁਸ਼ੀਆਂ ਹੀ ਇੰਨੀਆਂ ਨੇ ਬੀਜੇਪੀ ਦੇ ਵਰਕਰਾਂ ਦੇ ਵਿੱਚ ਕਿ ਅਸੀਂ ਇਸ ਵਾਰ ਜੋ ਰਹਿ ਗਏ ਅਧੂਰੇ ਕੰਮ ਉਹ ਪੂਰੇ ਕਰਾਂਗੇ। ਪ੍ਰਧਾਨ ਮੰਤਰੀ ਜੀ ਨੇ ਜਿਵੇਂ ਕਿਹਾ, ਇਸ ਵਾਰ ਸਾਰਿਆਂ ਨੂੰ ਲੈ ਕੇ, ਐਨਡੀਏ ਦੇ ਜਿੰਨੇ ਵੀ ਮੰਤਰੀ ਨੇ ਸਾਰਿਆਂ ਨੂੰ ਲੈ ਕੇ ਅਸੀਂ ਚੱਲਾਂਗੇ। ਦੇਸ਼ ਦੇ ਵਿੱਚ ਸਾਰੇ ਦੇ ਵਿੱਚ ਬਹੁਤ ਵਧੀਆ ਮਾਹੌਲ ਬਣੇ।
ਪੰਜਾਬ ਦੇ ਵਿੱਚ ਵੀ ਬਹੁਤ ਵਧੀਆ ਮਾਹੌਲ ਆ ਜੀ। ਪੰਜਾਬ ਨੂੰ ਦੇਖੋ, ਵੋਟ ਪਰਸੈਂਟੇਜ ਕਿੰਨੀ ਵੱਧ ਗਈ ਸਾਡੀ, ਉੱਨੀ ਪਰਸੈਂਟ ਦੇ ਲਈ ਵੋਟ ਹੋ ਗਈ ਸਾਡੀ। ਅਸੀਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਵਾਰ ਸਰਕਾਰ ਬਣਾਉਣ ਜਾ ਰਹੇ ਹਾਂ।
ਉੱਥੋਂ ਨਹੀਂ ਕਰਦੇ। ਹਾਂ,
ਇਹ ਸਾਡਾ ਲਕਸ਼ ਲੋਕ ਸਭਾ ਤੋਂ ਬਾਅਦ ਸਾਨੂੰ ਮੈਸੇਜ ਆ ਗਿਆ।
ਮੈਂ ਸਭ ਤੋਂ ਪਹਿਲਾਂ ਇਸ ਇਲੈਕਸ਼ਨ ਵਿੱਚ ਪੰਜਾਬ ਵਾਸੀਆਂ ਦਾ ਬਹੁਤ ਧੰਨਵਾਦੀ ਹਾਂ। ਸਭ ਤੋਂ ਪਹਿਲਾਂ ਛੇ ਪਰਸੈਂਟ ਵੋਟ ਪਈ ਸੀ, ਹੁਣ ਅਠਾਰਾਂ ਪੁਆਇੰਟ ਚਾਰ ਨੌਂ ਜਿਹੜੀ ਹੈ ਵੋਟ ਸਾਰੀ ਸਮੁੱਚੀ ਸਾਡੀ ਭਾਰਤੀ ਜਨਤਾ ਪਾਰਟੀ ਦੀ ਲ- ਇੱਥੇ ਲੋਕਲ ਲੀਡਰਸ਼ਿਪ, ਪੰਜਾਬ ਲੀਡਰਸ਼ਿਪ ਤੇ ਇੰਡੀਆ ਦੀ ਲੀਡਰਸ਼ਿਪ। ਪੰਜਾਬ ਦੇ ਵਿੱਚ ਬਹੁਤ ਵਧੀਆ ਜਿਹੜੀ ਸਤਾਈ ਦੇ ਵਿੱਚ ਇਲੈਕਸ਼ਨ ਆ ਰਹੀ ਹੈ। ਮੈਂ ਤਾਂ ਕਹਿੰਦਾ ਪਹਿਲੀ ਇਲੈਕਸ਼ਨ ਹੋ ਜਾਏਗੀ, ਪਰ ਸਤਾਈ ਦੇ ਵਿੱਚ ਬਹੁਤ ਵਧੀਆ ਇੱਥੇ ਪ੍ਰਦਰਸ਼ਨ ਹੈਗਾ। ਮੈਂ ਪੰਜਾਬੀਆਂ ਨੂੰ, ਸਮੁੱਚੇ ਭਾਰਤ ਵਾਸੀਆਂ ਨੂੰ, ਅੱਜ ਨਰਿੰਦਰ ਮੋਦੀ ਜੀ ਤੀਸਰੀ ਵਾਰ ਆਪਣੀ ਸਹੁੰ ਚੁੱਕ ਰਹੇ ਨੇ, ਮੈਂ ਸਭ ਨੂੰ ਮੁਬਾਰਕਬਾਦ ਦਿੰਦਾ ਤੇ ਖਾਸ ਕਰਕੇ ਮੀਡੀਆ ਦਾ ਬਹੁਤ ਮੈਂ ਧੰਨਵਾਦ ਕਰਦਾ।